ਡੱਕਣ ਦੀ ਗੱਲ, ਰੱਖਣ ਦੀ ਗੱਲ, ਮਾਝੇ ਵਾਲਾ, ਮਾਝੇ ਵਾਲਾ, ਮਾਝੇ ਵਾਲਾ, ਏ ਲੱਫੜੋ ਲੱਫੜੀ, ਕੋਠੇ ਉੱਤੇ ਡੱਬੀਆਂ ਨੇ, ਮਾਰ ਕੇ ਚਪੇੜਾਂ ਪੁੱਛਦਾ।
ਆ ਆ ਉਹ ਮੇਲਾ ਗੂੰਜ ਉੱਠਿਆ।
ਹਰਪਾਲ, ਪਰ ਉਧਰ ਗੱਦੋ ਵਾਲੀਆ ਕਰ ਗਿਆ ਕਮਾਲ।
ਉਹ ਗੱਦੋ ਵਾਲੀਆ ਕਮਾਲ ਕਰ ਗਿਆ।
ਬੜੇ ਕਹਿੰਦੇ ਰੁੜਕੇ ਵਾਲਾ।
ਔਰ ਰੁੜਦੀ ਜਾਣ ਓਏ, ਅੱਧੇ ਦੇ ਅੱਧੇ ਦੇ ਚੱਕਰਾਂ 'ਚ ਪਾਉਣਾ। ਉਧਰ ਗੁਰਲਾਲ ਸਿੱਟ ਲਿਆ।
ਵਾਹ ਓਏ ਸੱਜਣਾ।
ਚੈਂਪੀਅਨਸ਼ਿਪ ਕਬੱਡੀ, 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 ਕਬੱਡੀ। ਓ ਬੱਲੇ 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 ਬੱਲੇ, ਜ਼ੋਰ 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 ਜ਼ੋਰ, ਓਏ ਜ਼ੋਰ ਤਾਂ ਨੰਬਰ।
ਬੋਲੇ ਸੋ ਨਿਹਾਲ।
ਵਾਹ ਵਾਹ ਵਾਹ।
ਇੰਦਰਪਾਲ ਬਾਜਵਾ ਨੱਚਦਾ ਨੱਚਦਾ ਕਿ ਜਿੱਤ ਦੇ ਨਿਸ਼ਾਨ ਸਦਾ।